ਸਵੇਰਾ ਟੀਵੀ ਦੇਖ ਰਹੇ ਹੋ ਦੋਸਤੋ ਤੁਸੀਂ, ਤੇ ਇਸ ਵਕਤ ਅਬੋਹਰ ਦੀ ਸਭ ਤੋਂ ਉੱਚੀ ਬਿਲਡਿੰਗ ਤੇ ਅਸੀਂ ਮੌਜੂਦ ਹੈਗੇ ਆ। ਮੇਰੇ ਮਗਰ ਤੁਸੀਂ ਦੇਖ ਰਹੇ ਹੋ ਸਮੋਗ ਤੇ ਫੋਗ ਦਾ ਮਿਸ਼ਰਣ ਜਿਹੜਾ ਹਵਾ 'ਚ ਘੁਲਿਆ ਤੇ ਏਅਰ ਕੁਆਲਿਟੀ ਜਿਹੜੀ ਇੰਡੈਕਸ ਹੈ ਤੇ ਏਅਰ ਕੁਆਲਿਟੀ ਇੰਡੈਕਸ ਦੋ ਸੌ ਪੰਜਾਹ ਤੋਂ ਉੱਪਰ ਵੱਧ ਗਿਆ ਹੈ। ਲੋਕਾਂ ਨੂੰ ਸਾਹ ਲੈਣ 'ਚ ਪਰੇਸ਼ਾਨੀ ਹੋ ਰਹੀ ਹੈ, ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਖਾਸ ਤੌਰ ਤੇ ਪਰੇਸ਼ਾਨੀ ਹੋ ਰਹੀ ਹੈ। ਠੰਡ ਵੀ ਵੱਧ ਗਈ ਹੈ, ਜਿਹਦੇ ਕਰਕੇ ਪਰੇਸ਼ਾਨੀ ਜਿਹੜੀ ਹੈ ਡਬਲ ਹੋ ਗਈ ਹੈ। ਆਪਾਂ ਡਾਕਟਰਾਂ ਨਾਲ ਵੀ ਗੱਲਬਾਤ ਕਰਾਂਗੇ, ਜੋ ਪਰਿਆਵਰਣਵਿਦ ਹੈਗੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕਿ ਲੋਕਾਂ ਨੂੰ ਕਿਹੜੇ-ਕਿਹੜੇ ਇਸ ਵਕਤ ਜਿਹੜੇ ਇਹਤਿਆਤ ਜਿਹੜੇ ਆ ਵਰਤਣੇ ਚਾਹੀਦੇ ਆ। ਮੇਰੇ ਮਗਰ ਤੁਸੀਂ ਇਹ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਹਾਲਾਤ ਪੈਦਾ ਹੋ ਗਏ ਆ ਕਿ ਹਰ ਜਗ੍ਹਾ ਉੱਪਰ ਸਮੋਗ ਹੀ ਸਮੋਗ ਦਿਖਾਈ ਦੇ ਰਿਹਾ ਤੇ ਵਿਜ਼ੀਬਿਲਟੀ ਬਿਲਕੁਲ ਖਤਮ ਹੋ ਗਈ ਹੈ। ਇਹ ਰਾਤ ਨੂੰ ਸ਼ੁਰੂ ਹੋਇਆ ਸੀ ਤੇ ਰਾਤ ਦਾ ਦੌਰ ਹੁਣ ਤੱਕ ਜਾਰੀ ਹੈ, ਜਿਹਦੇ ਕਰਕੇ ਇੱਕ ਦੋ ਹਾਦਸੇ ਵੀ ਜਿਹੜੇ ਆ ਵੱਡੇ ਹੋ ਚੁੱਕੇ ਆ। ਤੇ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਘਰੋਂ ਨਿਕਲੋ ਤਾਂ ਜ਼ਰੂਰੀ ਕੰਮ ਵਾਸਤੇ ਨਿਕਲੋ, ਅਦਰਵਾਈਜ਼ ਆਪਣੇ ਕਮਰਿਆਂ 'ਚ ਰਹੋ। ਛੋਟੇ ਬੱਚਿਆਂ ਦਾ ਖਾਸ ਕਰਕੇ ਖਿਆਲ ਰੱਖੋ, ਬਜ਼ੁਰਗਾਂ ਨੂੰ ਮਾਸਕ ਵਗੈਰਾ ਲਗਾਉਣ ਦੀ ਸਲਾਹ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ। ਮੌਸਮ ਦੇ ਖਾਸ ਜਾਣਕਾਰ ਨੇ, ਪੱਤਰਕਾਰ ਵੀ ਨੇ, ਵਰਿਸ਼ਠ ਪੱਤਰਕਾਰ ਨੇ ਰਜਿੰਦਰ ਸੋਨੀ ਜੀ। ਗੱਲਬਾਤ ਕਰਾਂਗੇ, ਜਾਣਾਂਗੇ ਵੀ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਆਪਾਂ ਨੂੰ ਇਹਤਿਆਤ ਕੀ ਵਰਤਣੇ ਚਾਹੀਦੇ ਆ। ਜੀ ਸੋਨੀ।
ਇਹਤਿਆਤ ਦੇ ਤੌਰ ਤੇ ਜੇ ਜ਼ਰੂਰਤ ਨਹੀਂ ਹੈ ਤਾਂ ਘਰੋਂ ਬਾਹਰ ਨਾ ਨਿਕਲੋ। ਏਅਰ ਕੁਆਲਿਟੀ ਇੰਡੈਕਸ ਜੋ ਹੈ ਅਬੋਹਰ ਦਾ, ਉਹ ਵੱਖ-ਵੱਖ ਸੂਤਰ ਜਿਹੜੇ ਹੈ ਇੱਕ ਸੌ ਬੱਤੀ ਤੋਂ ਲੈ ਕੇ ਢਾਈ ਸੌ ਕ੍ਰਾਸ ਕਰ ਰਹੇ ਹੈ, ਜੋ ਕਿ ਬੇਹੱਦ ਖਤਰਨਾਕ ਹੈ। ਜੇ ਤੁਸੀਂ ਕਿਤੇ ਜਾਣਾ ਵੀ ਹੈ, ਠੰਡੀ ਹਵਾ 'ਚ ਬਾਹਰ ਨਿਕਲਣਾ ਵੀ ਹੈ, ਤਾਂ ਘੱਟੋ ਘੱਟ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ। ਬੱਚਿਆਂ ਨੂੰ ਬਾਹਰ ਨਾ ਭੇਜੋ। ਅਬੋਹਰ ਦੀ ਹਵਾ ਦੇ ਵਿੱਚ ਤਾਂ ਜ਼ਹਿਰ ਘੁਲਿਆ ਹੀ ਘੁਲਿਆ ਹੈ, ਪੂਰੇ ਅਬੋਹਰ ਨੂੰ ਜੋ ਹੈ ਅਹ, ਇਹਨੇ ਸਮੋਗ ਨੇ ਆਪਣੀ ਆਗੋਸ਼ 'ਚ ਲਪੇਟਿਆ ਹੋਇਆ ਹੈ। ਬਾਹਰੋਂ ਦੂਰੋਂ ਆਉਣ ਵਾਲੇ ਰਿਸ਼ਤੇਦਾਰਾਂ ਨੂੰ ਵੀ ਸੁਚੇਤ ਕਰ ਦਿਓ ਵੀ ਭਾਈ ਜੇ ਆਉਣਾ ਤਾਂ ਕੁਝ ਦਿਨ ਅਬੋਹਰ ਨਾ ਆਇਆ ਜੇ, ਕਿਉਂਕਿ ਮਾਹੌਲ ਪਰਿਆਵਰਨ ਦੀ ਦ੍ਰਿਸ਼ਟੀ ਨਾਲ ਅੱਛਾ ਨਹੀਂ ਹੈ।
ਡਾਕਟਰ ਸਾਹਿਬ, ਸਮੋਗ ਤੇ ਫੋਗ ਦੋਵੇਂ ਚੀਜ਼ਾਂ ਬਹੁਤ ਵੱਧ ਚੁੱਕੀਆਂ ਨੇ, A Q I ਬਹੁਤ ਜ਼ਿਆਦਾ ਹੋ ਗਿਆ ਹੈ ਤੇ ਹੁਣ ਬੱਚਿਆਂ ਵਾਸਤੇ ਕੀ ਪ੍ਰੀਕੌਸ਼ਨ ਦੀ ਸਲਾਹ ਦੋਗੇ ਜੀ?
ਅਹ ਜਿਵੇਂ ਕਿ ਆਪਾਂ ਨੂੰ ਪਤਾ ਹੈ, ਕਿਉਂਕਿ ਤੁਸੀਂ ਐਜ਼ ਏ ਮੀਡੀਆ ਲੋਕਾਂ ਨੂੰ ਬਹੁਤ ਅਵੇਅਰ ਕਰ ਰਹੇ ਹੋ ਔਰ ਪਿਛਲੇ ਦਿਨਾਂ ਤੋਂ ਆਪਾਂ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਹਾਂ। ਔਰ ਜਿਵੇਂ ਕਿ ਪਤਾ ਹੈ ਕਿ ਮੈਨੂੰ ਲੱਗਦਾ ਹੈ ਮੈਂ ਫਸਟ ਟਾਈਮ ਅਬੋਹਰ 'ਚ ਆ ਇੰਨਾ ਜ਼ਿਆਦਾ ਪੋਲਿਊਸ਼ਨ ਆਪਾਂ ਦੇਖ ਰਹੇ ਹਾਂ ਸਾਰੇ। ਤਾਂ ਇਹਦੇ ਅੰਦਰ ਜਿਹੜੀ ਬੱਚਿਆਂ ਨੂੰ ਹੈਗੀ, ਉਹਦੇ 'ਚ ਖਾਸ ਗੱਲਾਂ ਜਿਹੜੀ ਧਿਆਨ ਰੱਖਣ ਵਾਲੀ, ਇੱਕ ਤਾਂ ਅਨਨੈਸੈਸਰੀ ਬੱਚੇ ਬਾਹਰ ਨਾ ਨਿਕਲਣ। ਤਾਂ ਇਸ 'ਚ ਗਵਰਨਮੈਂਟ ਵੀ ਸਟੈਪ ਉਠਾ ਸਕਦੀ ਹੈ ਵੀ ਇਹਨਾਂ ਦਿਨਾਂ 'ਚ ਸਕੂਲ ਜਿਹੜੇ ਹੈਗੇ ਉਹਨਾਂ ਤੇ ਐਕਸ਼ਨ ਲੈ ਸਕਦੀ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਤਾਂ ਵਿਜ਼ਿਬਿਲਿਟੀ ਬਹੁਤ ਘੱਟ ਹੈ, ਦੂਜਾ ਇਹ ਪੋਲਿਊਸ਼ਨ ਜਿਹੜਾ ਹੈਗਾ ਆਪਣੇ ਸਾਹ 'ਚ ਜਾਂਦਾ ਹੈ, ਅੱਖਾਂ ਮੱਚਦੀਆਂ, ਅੱਖਾਂ 'ਚ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਹੈ, ਠੀਕ ਹੈ। ਤੇ ਜਿਹੜਾ ਹੈ ਅੱਖਾਂ ਦੀ ਪ੍ਰੋਬਲਮ ਦੇ ਇਲਾਵਾ ਜਿਹੜੇ ਸਾਹ ਦੀ ਅਲਰਜੀ ਹੈ ਬੱਚਿਆਂ 'ਚ, ਜਿਨ੍ਹਾਂ ਬੱਚਿਆਂ ਨੂੰ ਅਲਰਜੀ ਸੀ ਉਹਨਾਂ ਦੇ ਕੇਸਸ ਇੱਕਦਮ ਰਾਈਜ਼ ਹੋਏ। ਤਾਂ ਆਪ ਜਿੱਥੇ ਵੀ ਦੇਖੋ ਪੂਰੇ punjab 'ਚ ਆਪਣੇ ਜਿਹੜੀ ਓਪੀਡੀ ਜਿਹੜੀ ਹੈਗੀ ਪੇਸ਼ੈਂਟਸ ਦੀ, ਉਹ ਇਮੀਡੀਏਟਲੀ ਰਾਈਜ਼ ਕੀਤੀ ਹੈ। ਇਹਦਾ ਮਤਲਬ ਇਹ ਪੋਲਿਊਸ਼ਨ ਜਿਹੜਾ ਡਾਇਰੈਕਟ ਉਹਦੇ ਨਾਲ ਰਿਲੇਸ਼ਨ ਹੈ ਕਿ ਉਹਦੇ ਕਰਕੇ ਬੱਚਿਆਂ 'ਚ ਜਿਹੜੀ ਬਿਮਾਰੀਆਂ ਉਹ ਜ਼ਿਆਦਾ ਵੱਧ ਰਹੀ।
ਜੋ ਬਿਲਕੁਲ ਛੋਟੇ ਬੱਚੇ ਹੈਗੇ ਆ, ਜ਼ੀਰੋ ਏਜ ਇਅਰ ਦੇ ਹੈਗੇ ਆ, ਉਹਨਾਂ ਵਾਸਤੇ ਕੀ ਸਲਾਹ?
ਬੈਟਰ ਤਾਂ ਇਹ ਹੈ ਕਿ ਉਹ ਬਿਲਕੁਲ ਉਹਨਾਂ ਵਾਸਤੇ ਹੈ ਕਿ ਹਰ ਜਿਹੜੇ ਆਪਣੇ ਹਾਊਸ ਪ੍ਰੀਮਿਸਿਸ ਹੈ, ਘਰਾਂ ਦੇ ਅੰਦਰ ਰਵੇ, ਮਾਂ ਦੇ ਨਾਲ ਰਵੇ, ਉਹਨਾਂ ਨੂੰ ਜ਼ਿਆਦਾ ਬਾਹਰ ਨਾ ਕੱਢਿਆ ਜਾਵੇ ਬੇਵਜ੍ਹਾ। ਔਰ ਜਦੋਂ ਵੀ ਆਪਾਂ ਉਹਨਾਂ ਨੂੰ ਲੈ ਕੇ ਬਾਹਰ ਜਾਂ ਕਿੱਥੇ ਵੀ ਜਾਂਦੇ ਹਾਂ, ਛੋਟੇ ਬੱਚਿਆਂ ਤੋਂ ਪੂਰਾ ਕਲੋਜ਼ ਕਰਕੇ ਜਿਵੇਂ ਵੀ ਹੈ, ਜੋ ਵੀ ਬੈਟਰ ਤਰੀਕਾ ਉਹ ਆਪਣੇ ਆਪਣੇ ਲੈਵਲ ਤੇ ਕਰ ਸਕਦੇ ਵੀ ਬੱਚਾ ਪੋਲਿਊਸ਼ਨ ਤੋਂ ਬਚਿਆ ਰਹੇ। ਔਰ ਟਾਈਮਿੰਗ ਜਿਹੜੀ ਹੈ ਉਹ ਸਹੀ ਚੂਜ਼ ਕਰੇ ਵੀ ਅਰਲੀ ਜਿਵੇਂ ਵਿਚਾਲੇ ਦੁਪਹਿਰ ਦੇ ਟਾਈਮ ਆ ਸਕਦੇ, ਮਤਲਬ ਉਸ ਟਾਈਮ ਥੋੜ੍ਹਾ ਜਿਹਾ ਘੱਟ ਹੁੰਦਾ ਹੈ, ਇੱਕ ਜਾਂ ਦੋ ਵਜੇ ਦੇ ਇਲਾਵਾ ਜਿਹੜੀ ਟਾਈਮਿੰਗ ਹੈ ਉਸ ਦੌਰਾਨ ਬਾਹਰ ਨਿਕਲ। ਬਾਕੀ ਅਨਨੈਸੈਸਰਲੀ ਬੱਚਿਆਂ ਨੂੰ ਬਾਹਰ ਨਾ ਨਿਕਲਣ ਦਿੱਤਾ ਜਾਵੇ।
ਸਾਡੀ ਓਪੀਡੀ ਵਧੀਆ ਕਿ ਨਹੀਂ ਵਧੀਆ?
ਓਪੀਡੀ ਆਲਮੋਸਟ ਪੰਦਰਾਂ ਤੋਂ ਵੀਹ ਪਰਸੈਂਟ ਰਾਈਜ਼ ਹੋਈ ਹੈ। ਬਾਕੀ ਜਿਵੇਂ ਹੋਰ ਸਿਟੀਜ਼ ਤੇ ਮੈਂ ਸੁਣ ਰਿਹਾ ਸੀ, ਉੱਥੇ ਬਹੁਤ ਜ਼ਿਆਦਾ number of cases government hospital ਸੇ ਵਧੇ। ਤਾਂ ਇਹਦੇ ਪਿੱਛੇ ਲੌਜਿਕ ਰੀਜ਼ਨ ਇਹੀ ਹੈ ਕਿ ਜਿਹੜਾ ਪੋਲਿਊਸ਼ਨ ਹੈ ਉਹਦੇ ਕਰਕੇ ਰੈਸਪੀਰੇਟਰੀ ਬਿਮਾਰੀਆਂ, ਅਲਰਜੀ ਵਾਲੀ, ਇਹਨਾਂ ਦੇ ਇਜ਼ਾਫਾ ਹੋਇਆ।
ਠੀਕ।
ਇਸ ਤਰ੍ਹਾਂ ਦੇ ਹਾਲਾਤ ਹੈ, ਉਹਨਾਂ ਨੂੰ ਵੇਖ ਕੇ ਲੱਗਦਾ ਨਹੀਂ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਬੋਹਰ ਨੂੰ Smog ਤੇ ਫੋਗ ਤੋਂ ਨਿਜਾਤ ਮਿਲਣ ਵਾਲੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।